ਇੱਧਰ ਮੇਅਰ ਵਾਲੇ ਪਾਸੇ ਵੀ ਇਮਤਿਹਾਨ ਹੀ ਹੈ, ਮੇਅਰ ਬਣਾਉਣ ਵਾਲਾ ਕੰਮ ਵੀ ਬੜਾ ਤੁਹਾਨੂੰ ਪਤਾ ਹੈ, ਉਹ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਹੁਣ। ਅਤੇ ਹੁਣ ਮੇਅਰ ਕੌਣ ਬਣਾ ਸਕਦਾ, ਕਿਵੇਂ ਬਣਾ ਸਕਦਾ ਇਹਨੇ ਐਤਕੀ, ਕਿਉਂਕਿ ਥੋੜ੍ਹਾ ਜਿਹਾ ਜਿਹੜਾ ਔਰਤਾਂ ਵਾਸਤੇ ਉਹ ਰਿਜ਼ਰਵ ਵੀ ਹੈ। ਅਤੇ ਹੁਣ ਵੇਖੋ ਇੱਧਰ ਮੇਅਰ ਵਾਲੇ ਪਾਸੇ ਵੀ ਕੜਾ ਇਮਤਿਹਾਨ ਹੀ ਸਮਝੋ ਤੁਸੀਂ, ਕਿਉਂਕਿ ਇੱਕ ਇੱਕ ਚੀਜ਼ ਹੈ, ਉਹਦੇ ਰਿਜ਼ਲਟ ਜਿਹੜੇ ਉਹ ਅੱਗੇ ਜਾ ਕੇ ਮੈਟਰ ਕਰਦੇ ਆ, ਫਿਰ ਉਹ ਐਡ ਹੋ ਜਾਂਦੀ ਇੱਕ ਇੱਕ ਚੀਜ਼।
ਦੇਖੋ, ਜਿਹੜਾ ਨਿਗਮਾਂ ਦਾ ਮਸਲਾ ਹੈ ਨਾ, ਹੁਣ ਨਿਗਮਾਂ ਦੇ ਵਿੱਚ ਕੀ ਹੋਣਾ ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹਨਾਂ ਨੇ ਜ਼ੋਰ ਲਾ ਲਿਆ। ਵੈਸੇ ਜਲੰਧਰ ਦੇ ਵਿੱਚ ਤੇ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਅੱਜ ਭਾਜਪਾ ਦਾ ਕੌਂਸਲਰ ਲਾ ਲਿਆ ਤੇ ਉੱਥੇ ਤੇ ਇਹਨਾਂ ਦਾ ਬੇੜਾ ਪਾਰ ਹੋ ਗਿਆ।
ਜੀ।
ਹਿਸਾਬ ਲਾ ਲਓ, ਆਪਰੇਸ਼ਨ ਲੋਟਸ ਲੋਟਸ, ਰਾਂਝਾ ਰਾਂਝਾ ਕਰਦੀ ਨਹੀਂ ਮੈਂ ਆਪੇ ਰਾਂਝਾ ਹੋਈ।
ਆਪੇ ਰਾਂਝਾ ਹੋਈ, ਬਿਲਕੁਲ। ਇੱਥੇ ਮੇਅਰ ਮੇਅਰ ਕਰਦੇ ਬਸ।
ਇਹ ਲੋਟਸ ਲੋਟਸ ਕਰਦੇ ਲੋਟਸ ਵਾਲਿਆਂ ਨੂੰ ਲੁੱਟੀ ਜਾਂਦੇ ਆ।
ਕਿਆ ਬਾਤ।
ਮਤਲਬ ਕਿ ਉਹਨਾਂ ਦਾ ਕਾਉਂਸਲਰ ਜਿਹੜਾ ਆ ਉਹ ਬਈ ਇੱਧਰ ਰਲਾ ਕੇ ਤੇ ਹੁਣ ਗੱਡੀ ਚਲਾਉਣਗੇ।
ਹੂੰ।
ਯਾਨੀ ਬਹੁਮਤ ਦਾ ਅੰਕੜਾ ਮੈਂ ਹੁਣੇ ਆ ਥੋੜੀ ਦੇਰ ਪਹਿਲਾਂ ਕਿਤੋਂ ਪੜ੍ਹਿਆ ਕਿ ਬਹੁਮਤ ਹਾਸਲ ਇਹਨਾਂ ਨੇ ਕਰ ਲਿਆ, ਉਹ ਸਿੱਧ ਕਰਨਾ ਹੋਏਗਾ ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਜੀ। ਹੂੰ। ਜੀ।
ਫਗਵਾੜਾ ਜਿਹੜਾ ਉਹ ਤੇ 5 ਸਾਲ ਤੋਂ ਸ਼ਾਇਦ ਉਡੀਕਣ ਡਿਆ ਆਪਦੇ ਮੇਅਰ ਨੂੰ, ਉਹਨਾਂ ਨੂੰ ਮੇਅਰ ਹੀ ਨਹੀਂ ਮਿਲਿਆ।
ਹੂੰ।
ਤੇ ਹੁਣ ਕਹਿੰਦੇ ਆ ਕਿ ਬਈ ਉਹਨਾਂ ਨੂੰ ਵੀ ਸ਼ਾਇਦ ਲੇਡੀ ਮੇਅਰ ਮਿਲ ਸਕਦੀ ਹੈ, ਜਾਂ ਲੁਧਿਆਣਾ ਜਿਵੇਂ ਲੁਧਿਆਣੇ 'ਚ ਵੀ ਲੇਡੀ ਮੇਅਰ।
ਜੀ ਜੀ।
ਤਾਂ ਬਾਈ ਮੇਅਰ ਦਾ ਮਸਲਾ ਪਤਾ ਹੁਣ ਕੀ ਆ? ਅਸਲ ਦੇ ਵਿੱਚ ਸਾਡਾ ਜਿਹੜਾ ਇੱਥੋਂ ਦਾ ਹੈ ਤੇ ਕਹਿ ਲਓ ਡੈਮੋਕ੍ਰੈਟਿਕ ਢਾਂਚਾ ਹੈ, ਪਰ ਕਦੇ ਕਦੇ ਲੱਗਦਾ ਸਰ ਡੈਮੋਕ੍ਰੇਸੀ ਜਿਹੜੀ ਆ ਨਾ ਹਾਲੇ ਉਹ ਨਵਜੰਮੇ ਬੱਚੇ ਵਰਗੀ ਆ, ਜਾਂ ਕਹਿ ਲਓ ਕਿ ਥੋੜਾ ਜਿਹਾ ਰਿੜਨ ਰੁੜਨ ਲੱਗ ਗਿਆ, ਸ਼ਰਾਰਤਾਂ ਸ਼ਰੂਰਤਾਂ ਕਰਨ ਲੱਗ ਗਿਆ, ਹਾਲੇ ਸੋਝੀ ਚੰਗੀ ਨਹੀਂ ਹੈਗੀ।
ਹੂੰ। ਹੂੰ। ਤੁਰਨਾ ਨਹੀਂ ਸਿੱਖਿਆ, ਬਿਲਕੁਲ।
ਤੋਂ ਮਤਲਬ ਕਿ ਸਾਡੀ ਹਾਲਤ ਡੈਮੋਕ੍ਰੇਸੀ ਦੀ ਇਹੋ ਜਿਹੀ ਆ, ਰਿੜਨ ਘੁੜਨ ਵਾਲੇ ਹੀ ਆ, ਸ਼ਰਾਰਤਾਂ ਸ਼ਰੂਰਤਾਂ ਕਰਨ ਵਾਲੇ ਆ।
ਹੂੰ।
ਹੁਣ ਤੁਸੀਂ ਕਮਾਲ ਦੇਖੋ ਕਿ ਉੱਦਾਂ ਦਲ ਬਦਲੂ ਕਾਨੂੰਨ ਆ, ਤੇ ਜਿਹੜਾ ਕਾਉਂਸਲਰ ਆ ਉਹ ਭਾਵੇਂ ਇੱਕ ਦਿਨ 'ਚ 36 ਵਾਰੀ ਦਲ ਬਦਲ ਜਾਵੇ, ਉਹਦੇ ਤੇ ਆਇਆ ਦੀ ਸ਼ਾ ਗਿਆ ਦੀ ਸ਼ਾ, ਮੈਂ ਪਾਇਆ ਸੀ ਉਹਦੇ ਤੇ ਪੋਸਟ ਕਿ ਬਈ ਉਹ ਤੇ ਇੱਕ ਦਿਨ ਦੇ ਵਿੱਚ ਹੀ 3 ਪਾਰਟੀਆਂ ਬਦਲ ਕੇ, ਉਹਦੇ ਤੇ ਕੋਈ ਦਲ ਬਦਲੂ ਕਾਨੂੰਨ ਨਹੀਂ, ਇਹਨਾਂ ਤੇ ਕੋਈ ਦਲ ਬਦਲੂ ਨਹੀਂ ਹੈ ਸਭ, ਨਾ ਹੀ ਇਹਨਾਂ ਤੇ ਵਿਪ ਜਾਰੀ ਹੋ ਸਕਦਾ।
ਹੂੰ। ਬਿਲਕੁਲ ਬਿਲਕੁਲ। ਹੂੰ। ਹੂੰ। ਜੀ ਜੀ ਬਿਲਕੁਲ। ਹੂੰ।
ਮਤਲਬ ਕਿ ਹੇਠਲੇ ਪੱਧਰ ਤੇ ਤੁਸੀਂ ਖਰੀਦੋ ਫਰੋਖਤ ਦਾ ਇੱਕ ਰਸਤਾ ਸਿੱਧਾ ਹੀ ਖੋਲ ਰੱਖਿਆ, ਇਹਦੇ ਤੇ ਕੋਈ ਕੁੰਡਾ ਨਹੀਂ ਹੈ, ਇਹਦੇ ਤੇ ਕੋਈ,
ਹੂੰ। ਬਿਲਕੁਲ, ਜਿਹੜਾ ਮਰਜ਼ੀ ਲਾ ਕੇ ਲੈ ਜਾਊਂਗਾ, ਲਾ ਕੇ ਲੜ ਲਾ ਕੇ ਲੈ ਜਾਏ ਬਸ।
ਹਾਂਜੀ, ਇਹਦੇ ਤੇ ਕੁਝ ਵੀ ਨਹੀਂ ਹੈਗਾ, ਕੱਖ ਵੀ ਨਹੀਂ ਹੈਗਾ।
ਹੂੰ।
ਯਾਨੀ ਜਿਹੜੀ ਆਪਾਂ ਪਹਿਲਾਂ ਤਾਂ ਕਹਿੰਦੇ ਨੇ ਕਿ ਯਾਰ ਲੋਕਲ ਬਾਡੀਜ਼ ਜਾਂ ਪੰਚਾਇਤਾਂ ਇਹ ਬਹੁਤ ਲੋਕਤੰਤਰ ਦੇ ਵਿੱਚ ਕਹਿ ਲਓ ਕਿ ਬੁਨਿਆਦੀ ਇਕਾਈਆਂ ਨੇ, ਇੱਥੋਂ ਹੀ ਲੋਕਤੰਤਰ ਦੀ ਬੁਨਿਆਦ ਮਜ਼ਬੂਤ ਹੋਣੀ ਸਟਾਰਟ ਹੁੰਦੀ ਹੈ। ਤੇ ਬੁਨਿਆਦ ਨੂੰ ਤੇ ਤੁਸੀਂ ਘੁਣ ਲਾ ਰੱਖਿਆ, ਉੱਥੇ ਤੇ ਤੁਸੀਂ ਕਹਿ ਲਓ ਕਿ ਇਹਨਾਂ ਦੀ ਬੋਲੀ ਖੋਲ ਰੱਖੀ ਹੈ ਕਿ ਬੇਸ਼ਰਮਾਂ ਨੂੰ ਜਿੰਨੀ ਵਾਰੀ ਮਰਜ਼ੀ ਖਰੀਦ ਲਓ, ਜਿੰਨੀ ਮਰਜ਼ੀ ਵਾਰੀ ਕੁੱਟ ਕੇ ਤੁਸੀਂ ਇੱਧਰ ਕਰ ਲਓ।
ਹੂੰ। ਬਿਲਕੁਲ। ਹੂੰ। ਜੀ।
ਚੰਡੀਗੜ੍ਹ ਕੀ ਹੋਇਆ?
ਹੂੰ।
ਕਦੇ ਕੋਈ ਆਮ ਆਦਮੀ ਪਾਰਟੀ ਚੋਂ ਚਲਾ ਗਿਆ, ਕਦੇ ਆਮ ਆਦਮੀ ਪਾਰਟੀ 'ਚ ਆ ਗਿਆ, ਕਦੇ ਕੋਈ ਕਾਂਗਰਸ 'ਚ ਚਲਾ ਗਿਆ, ਕਦੇ ਕਾਂਗਰਸ 'ਚੋਂ ਆ ਗਿਆ।
ਆ ਗਿਆ, ਬਿਲਕੁਲ। ਹੂੰ।
ਇਹਨਾਂ ਨੇ ਤੇ ਸਰ ਗੇੜਾ ਬੰਨਿਆ ਹੋਇਆ।
ਜੀ ਜੀ ਬਿਲਕੁਲ।
ਚਤਰਵੀਰ ਜੀ ਇਧਰੋਂ ਗਏ ਨੇ ਤੇ ਉਧਰ ਆ ਗਏ ਨੇ, ਕਮਾਲ ਚੱਲ ਰਹੀ ਹੈ ਸਾਹਿਬ।
ਹੂੰ।
ਜਲੰਧਰ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ, ਉਹ ਜਗਦੀਸ਼ ਰਾਜ ਰਾਜਾ ਕਾਂਗਰਸ ਚੋਂ ਪੱਟ ਕੇ ਲਿਆ, ਉਹਦੀ ਪਤਨੀ ਵੀ ਹਾਰ ਗਈ, ਉਹ ਆਪ ਵੀ ਹਾਰ ਗਿਆ, ਕਾਂਗਰਸ ਦਾ ਨੇਤਾ ਸੀਗਾ, ਉਹਨੇ ਵੀ ਆਪਦੀ ਮਿੱਟੀ ਕਰਾ ਲਈ।
ਹੂੰ। ਹੂੰ। ਹੂੰ ਹੂੰ।
ਤੇ ਜਿਹਨੇ ਹਰਾਇਆ ਸੀ ਉਹ ਬੀਬੀ ਪ੍ਰਵੀਨ ਨੇ, ਕਾਂਗਰਸੀ, ਉਹ ਵੀ ਇਹਨਾਂ ਚ ਆ ਗਏ। ਕਮਾਲ ਹੈ ਯਾਰ।
ਕੋਈ ਦੀਨ ਮਾਨ ਨਹੀਂ ਨਾ ਪਹਿਲਾਂ ਤੇ ਨਾ ਬਾਅਦ ਚ।
ਤੋਂ ਮਤਲਬ ਕਿ ਉਹ ਕੁਛ ਨਹੀਂ ਹੈਗਾ ਸਰ, ਕੁਛ ਨਹੀਂ ਹੈਗਾ, ਐਵੇਂ ਵਿਖਾਵੇ ਦੀ ਕਹਿ ਲਓ ਕਿ ਕਈ ਵਾਰ ਨਾ ਸਾਨੂੰ ਦੱਸ ਦਿੱਤੀ ਜਾਂਦੀ ਹੈ ਕਿ ਇਹ ਡੈਮੋਕ੍ਰੇਸੀ ਆ, ਫਲਾਣਾ ਢਮਕਾਣਾ।
ਜੀ ਜੀ।
ਹੁਣ ਤੁਸੀਂ ਦੇਖਣਾ ਹੋਣਾ ਕੀ ਆ,
ਹੂੰ।
ਨੋਟੀਫਿਕੇਸ਼ਨ ਕਿਹਨੇ ਕਰਨਾ ਹੁੰਦਾ? ਸਾਡਾ ਸਟੇਟ ਦਾ ਚੋਣ ਕਮਿਸ਼ਨ ਹੈ, ਜਿਵੇਂ ਉਹਨਾਂ ਦਾ ਨੈਸ਼ਨਲ ਚੋਣ ਕਮਿਸ਼ਨ ਹੈ, ਉਹ ਉਹਦੇ ਹਿਸਾਬ ਨਾਲ ਹੀ ਚੱਲਦੇ ਆ।
ਜੀ ਜੀ।
ਰਜੀਵ ਜੀ ਉਹ ਜਿੱਦਾਂ ਕਹਿੰਦੇ ਐਲਾਨ ਕਰ ਦਿਓ ਜੀ, ਉਸ ਸ਼ਡਿਊਲ ਐਲਾਨ ਕਰ ਦਿੰਦੇ ਆ।
ਹੂੰ। ਹੂੰ।
ਉਹ ਕਹਿੰਦੇ ਕਿ ਨਹੀਂ, ਵਿੱਚੋਂ ਬ੍ਰੇਕ ਦਿਓ 3 ਕੁ ਦਿਨ ਦਾ, ਉਹ ਵਧਾ ਦਿੰਦੇ ਜੀ।
ਰੋਕ ਲੈਂਦੇ ਆ।
ਹਾਂ, ਉਹ ਵਧਾ ਦਿੰਦੇ ਕਿ ਕੋਈ ਗੱਲ ਨਹੀਂ ਜੀ, ਵਿੱਚ ਆ ਗਿਆ ਜੀ।
ਜੀ।
ਅਰੇ ਕੈਸਾ ਹੈ ਚੋਣ ਕਮਿਸ਼ਨ, ਮੇਰੇ ਮੂੰਹੋਂ ਕੁਝ ਹੋਰ ਨਿਕਲਣ ਲੱਗਾ ਸੀ ਕਿ ਬਈ ਇਹ ਕੈਸਾ ਚੋਣ ਕਮਿਸ਼ਨ ਜਿਹਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਜਿਹੜਾ ਸ਼ਡਿਊਲ ਦੇਣ ਜਾ ਰਹੇ ਹਾਂ ਉਹਦੇ ਵਿੱਚ ਆ ਦਿਨ ਤਿਉਹਾਰ ਆ ਰਹੇ ਨੇ।
ਹੂੰ। ਜੀ ਜੀ ਜੀ, ਬਿਲਕੁਲ। ਇਹ ਤਾਂ ਸਿੱਧਾ ਹੀ ਲੱਗਦਾ ਹੁੰਦਾ ਵੀ ਸ਼ਡਿਊਲ ਇੱਧਰੋਂ ਹੀ ਗਿਆ ਹੁੰਦਾ ਵੀ ਆਹ ਹੈ, ਇੱਥੇ ਰੋਕ ਲਓ, ਚਲਾ ਦਿਓ, ਰੋਕ ਲਓ, ਚਲਾ ਦਿਓ, ਬਸ।
ਅਤੇ ਸ਼ਡਿਊਲ ਆਹ ਸ਼ਡਿਊਲ ਛੜ ਵਾਲੇ ਦਾ ਹੀ ਆ, ਜਿਹਦੇ ਹੱਥ 'ਚ ਛੜਿਆ।
ਹੂੰ। ਜੀ ਜੀ।
ਤਾਂ ਇੱਧਰ ਇਹਨਾਂ ਦਾ ਹਿਸਾਬ ਕਿਤਾਬ ਹੈ। ਹੁਣ ਇਹਨਾਂ ਨੇ ਵੇਖਿਆ ਵਾਹਵਾ ਦਿਨ ਪੈ ਗਏ ਆ, ਜੁਗਾੜਬੰਦੀ ਹੋ ਗਈ।
ਹੂੰ।
ਹੁਣ ਤੁਸੀਂ ਦੇਖਣਾ ਕ੍ਰਾਸ VOTING ਹੋਏਗੀ।
ਜੀ ਜੀ।
ਕ੍ਰਾਸ VOTING ਦਾ ਮਤਲਬ ਕੀ ਹੈ? ਕਿ ਪਤਾ ਹੀ ਨਹੀਂ ਲੱਗਣਾ ਕਿਹੜਾ ਕਿੱਧਰ ਕਿਹਨੂੰ ਵੋਟ ਪਾ ਗਿਆ।
ਹੂੰ।
ਉਹ ਗਿਣਤੀ ਦੇ ਆਧਾਰ ਤੇ ਪਤਾ ਲੱਗੂਗਾ ਕਿ ਇੰਨੀ ਕ੍ਰਾਸ VOTING ਹੋ ਗਈ ਆ, ਕਿਹਦੀਆਂ ਘਟੀਆਂ ਕਿਹਦੀਆਂ ਵਧੀਆਂ। ਉਹਦਾ ਕਰੋਗੇ ਕੀ?
ਜੀ ਜੀ, ਬਿਲਕੁਲ ਬਿਲਕੁਲ।
ਲਾ ਲਓ ਸੜਕ ਤੋਂ ਜਿਹੜਾ ਟਾਂਗਾ ਲਾਉਣਾ, ਜੇ ਕੋਈ ਕਾਰਵਾਈ ਨਹੀਂ ਹੋਣੀ ਉਹਦੀ, ਬੰਨੋ ਉਹਦਾ ਕੀ ਕੱਟਾ ਧੁੱਪੇ ਬੰਨ ਲਓਗੇ?
ਹਾਂ, ਬਿਲਕੁਲ। ਹੂੰ ਹੂੰ।
ਜਦੋਂ ਕੋਈ ਕਾਨੂੰਨ ਹੀ ਹੈ ਨਹੀਂ, ਖੁੱਲੀ ਆ ਛੁੱਟੀ ਕਿ ਬਾਈ ਤੁਸੀਂ ਜੋ ਮਰਜ਼ੀ ਆਵੇ ਕਮਾਵੇ ਖਾਵੇ, ਬੁੱਲੇ ਲੁੱਟੋ ਯਾਰ।
ਸਹੀ ਗੱਲ ਹੈ।
ਤਾਂ ਐਸੀ ਮਤਲਬ ਕਿ ਇਹ ਖੋਤਾ ਮੰਡੀ ਬਣੀ ਆ ਜਿਹਦੇ ਵਿੱਚ ਜਿਹੜਾ ਮਰਜ਼ੀ ਖੋਤਾ ਕੰਨੋਂ ਫੜ ਕੇ ਖਰੀਦ ਕੇ ਲੈ ਜਾਓ।
ਜੀ। ਹੂੰ।
ਕੋਈ ਹੈ, ਕੋਈ ਵਿਚਾਰਧਾਰਾ ਹੈ? ਆ ਦੇਖ ਲਓ ਆਪਰੇਸ਼ਨ ਲੋਟਸ, ਲੋਟਸ ਤੇ ਆਪ ਹੀ ਲੋਟਸ ਹੋਏ ਪਏ ਨੇ।
ਹੂੰ। ਲੋਟਸ ਲੋਟਸ, ਬਸ ਕਾਲਾ ਲੋਟਸ ਲੋਟਸ
ਲੋਟਸ ਕਾਹਦਾ ਜੀ, ਬਸ ਐਦਾਂ ਹੀ ਆ ਕਿ ਇਹ ਤੇ ਲੋਟਸ ਨਹੀਂ, ਇੱਥੇ ਤੇ ਜਿਹਦਾ ਲੋਟ ਲੱਗਦਾ ਹੈ ਨਾ ਉਹ ਲਾ ਦਿੰਦਾ।
ਉਹ ਲੁੱਟ ਲੈਂਦਾ।
ਮਲਵਈਆਂ ਦਾ ਸ਼ਬਦ ਹੈ ਨਾ, ਫਲਾਣੇ ਦਾ ਲੋਟ ਆ ਗਿਆ, ਬਸ ਜਿਹਦਾ ਕੜਾ ਲੋਟ ਆ ਜਾਂਦਾ ਜੀ ਉਹ ਕਰ ਜਾਂਦਾ ਹੈ ਜੀ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਰਾਜਨ ਸੈਣੀ ਜੀ ਬਹੁਤ ਸੋਹਣੀ ਗੱਲ ਕਰ ਰਹੇ, ਕਹਿੰਦੇ ਪੰਜਾਬੀਆਂ ਨੂੰ ਦਿੱਲੀ ਵਾਲਿਆਂ ਨੂੰ ਬੇਨਤੀ ਕਰਨੀ ਚਾਹੀਦੀ ਹੈ ਵੀ ਅਸੀਂ ਤਾਂ ਸਵਾਦ ਲੈ ਲਿਆ ਬਦਲਾਅ ਦਾ ਤੇ ਤੁਸੀਂ ਬਚ ਜਾਓ ਭਰਾਵੋ।
ਨਹੀਂ, ਦਿੱਲੀ ਵਾਲੇ ਸਿਆਣੇ ਆ, ਆਪਦਾ ਫੈਸਲਾ ਆਪੇ ਲੈਣਗੇ, ਆਪਾਂ ਨੂੰ ਤੇ ਕੀ ਹੈ ਕਿ ਉਹ ਦੇਖਣ ਇਹਨਾਂ ਚੀਜ਼ਾਂ ਨੂੰ, ਪਰ ਉਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਸਰ।
ਹੂੰ। ਹੂੰ।
ਲੋਕ ਸਭਾ ਦਾ ਇਲੈਕਸ਼ਨ ਆਉਂਦਾ ਤੇ ਇੱਕ ਤਰਫਾ ਉਹਨਾਂ ਨੂੰ ਜਿਤਾ ਦਿੰਦੇ ਆ, ਵਿਧਾਨ ਸਭਾ ਦਾ ਆਉਂਦਾ ਤੇ ਇੱਕ ਤਰਫਾ ਉਹਨਾਂ ਨੂੰ ਜਿਤਾ ਦਿੰਦੇ ਆ।
ਆਹੋ, ਫੈਸਲਾ ਉਹਨਾਂ ਤੋਂ ਵੀ ਨਹੀਂ ਹੋ ਰਿਹਾ।
ਉਹਦਾ ਲਾ ਵੀ ਰਿੰਗ, ਉਹਦਾ ਕੁਝ ਵੀ ਪਤਾ ਨਹੀਂ ਲੱਗਿਆ ਤੇਰੇ ਵਿਆਹ ਤੋਂ ਬਾਅਦ ਕੋਈ ਵੀ ਪਤਾ ਨਹੀਂ ਲੱਗਦਾ ਉਹਨਾਂ ਦਾ ਵੀ ਕੀ ਹੋ ਗਿਆ ਕੀ ਨਹੀਂ ਹੋ ਗਿਆ ਜੀ।
ਸੱਚਮੁੱਚ ਸੱਚਮੁੱਚ। ਲਓ ਜੀ, ਹੁਣ ਪਤਾ ਥੋੜ੍ਹਾ ਜਿਹਾ ਰਾਣਾ ਗੁਰਜੀਤ ਹੋਰਾਂ ਦਾ ਜ਼ਰੂਰ ਲੱਗ ਰਿਹਾ, ਉਹ ਥੋੜ੍ਹੀ ਚੇਤਾਵਨੀ ਦੇ ਰਹੇ ਨੇ ਕੇਂਦਰ ਦੇ ਵਿਰੁੱਧ ਬੋਲਿਆ, ਚਲੋ ਬੋਲਿਆ ਤੇ ਹੈ ਕੋਈ ਮੰਡੀਕਰਨ ਨੀਤੀ ਨੂੰ ਲੈ ਕੇ ਕੋਈ ਬੋਲਿਆ ਤੇ ਹੈ, ਪਹਿਲਾਂ ਤਾਂ ਕੋਈ ਬੋਲ ਹੀ ਨਹੀਂ ਰਿਹਾ ਸੀ, ਪਰ ਉਹ ਕੀ ਬੋਲੇ ਨੇ ਉਹ ਵੀ ਥੋੜ੍ਹਾ ਜਿਹਾ ਸਾਨੂੰ ਸਾਂਝਾ ਕਰਦੇ ਸਾਡੇ ਨਾਲ।
ਨਹੀਂ ਚਲੋ ਉਹ ਬੋਲੇ ਆ, ਠੀਕ ਆ।
ਗੱਲ ਹੈ ਕਿ ਕੁਝ ਬੰਦੇ ਜਦੋਂ ਬੋਲਦੇ ਆ ਨਾ ਸਰ, ਦੁਨੀਆ ਸੁਣਦੀ ਆ।
ਹੂੰ।
ਆਪਣੇ ਵਰਗੇ ਬੰਦੇ ਬੋਲਦੇ ਤਾਂ ਉਹਨਾਂ ਨੂੰ ਕੁਝ ਕੁ ਬੰਦੇ ਸੁਣਦੇ ਆ।
ਜੀ।
ਕੁਝ ਕੁ ਬੰਦੇ ਸੁਣਨ ਤੇ ਕੁਝ ਕੁ ਬੰਦਿਆਂ ਨੂੰ ਸੁਣਾਉਣ 'ਚ ਫਰਕ ਹੁੰਦਾ ਤੇ ਦੁਨੀਆ ਸੁਣਨ ਤੇ ਦੁਨੀਆ ਸੁਣਾਉਣ 'ਚ ਫਰਕ ਹੁੰਦਾ ਸਰ।
ਬਿਲਕੁਲ।
ਕੁਝ ਬੰਦੇ ਇਸ ਤਰ੍ਹਾਂ ਦੇ। ਰਾਣਾ ਗੁਰਜੀਤ ਪੋਲੀਟੀਸ਼ੀਅਨ ਹੈ, ਪੋਲੀਟੀਸ਼ੀਅਨਸ 'ਚ ਕਮੀਆਂ ਵੀ ਹੁੰਦੀਆਂ, ਖਾਸੀਅਤਾਂ ਵੀ ਹੁੰਦੀਆਂ, ਪਰ ਉਹ ਇਕੱਲਾ ਪੋਲੀਟੀਸ਼ੀਅਨਸ ਨਹੀਂ ਹੈ, ਪੋਲੀਟੀਸ਼ੀਅਨਸ ਤੇ ਬਹੁਤ ਨੇ।
ਹੂੰ।
ਰਾਣਾ ਗੁਰਜੀਤ ਇੱਕ ਕਿਸਾਨ ਹੈ, ਇੱਕ ਕਾਰੋਬਾਰੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਬਜ਼ੁਰਗ ਆਦਮੀ ਹੈ ਇਸ ਟਾਈਮ।
ਜੀ। ਹੂੰ।
ਕੋਈ ਇਹ ਨਹੀਂ ਹੈ ਕਿ ਹਾਂਜੀ ਕੋਈ ਛਲਾਰੂ ਟਾਈਪ ਨਹੀਂ ਹੈ।
ਤਜਰਬੇਕਾਰ ਨੇਤਾ ਤੇ ਬਜ਼ੁਰਗ ਜੀ।
ਤਾਂ ਜਿਹੜੇ ਬੰਦੇ 'ਚ ਇੰਨੀਆਂ ਚੀਜ਼ਾਂ ਹੈਗੀਆਂ ਨੇ ਯਾਰ, ਤਾਂ ਫਿਰ ਇੱਕ ਪਰਸਨੈਲਿਟੀ ਤਾਂ ਬਣਦਾ ਹੈ ਨਾ, ਪਰਸਨੈਲਿਟੀ ਤਾਂ ਬਣਦਾ ਹੈ ਨਾ, ਜਿਹਦੇ ਕਾਰੋਬਾਰ ਵੀ ਹੈ, ਜੋ ਮਤਲਬ ਕਿ ਇੰਡਸਟਰੀ 'ਚ ਵੀ ਹੈ, ਉਦਯੋਗ 'ਚ ਵੀ ਆ।
ਹੂੰ। ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ।
ਇਸ ਤੋਂ ਇਲਾਵਾ ਰਾਣਾ ਸ਼ੂਗਰ ਸਰ ਸ਼ੇਅਰ ਬਾਜ਼ਾਰ ਦੀ ਲਿਸਟਡ ਕੰਪਨੀ ਹੈ।
ਹੂੰ, ਬਿਲਕੁਲ, ਆਪਾਂ ਪਿੱਛੇ ਜਿਹੇ ਗੱਲ ਵੀ ਕੀਤੀ ਸੀ ਇਹਦੇ ਬਾਰੇ, ਬਿਲਕੁਲ।
ਹਾਂਜੀ, ਰਾਣਾ ਸ਼ੂਗਰ ਦਾ, ਹਾਂਜੀ, ਇਹਨਾਂ ਤੇ ਉਹ ਜਾਂਚ ਵੀ ਪਤਾ ਨਹੀਂ ਖੁੱਲੀ ਸੀ, ਕੁਝ ਹੋਇਆ ਸੀਗਾ।
ਜੀ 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 ਬਿਲਕੁਲ।
ਰਾਣਾ ਸ਼ੂਗਰ ਲਿਸਟਡ ਕੰਪਨੀ ਹੈ ਇਹਨਾਂ ਦੀ।
ਹੂੰ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਹੋਰ ਵੀ ਉਦਯੋਗਿਕ ਧੰਦੇ ਅਗਲਿਆਂ ਦੇ ਹੁੰਦੇ ਹੀ ਆ।
ਹੂੰ।
ਤਾਂ ਰਾਜਨੀਤੀ ਆਪਣੀ ਜਗ੍ਹਾ ਤੇ ਦੂਜਾ ਫਿਰ ਉਹ ਮੁੱਛਾਂ ਵਾਲਾ ਜੱਟ ਤੇ ਉਹ ਤੁਹਾਨੂੰ ਪਤਾ ਹੀ, ਉਹ ਰੀਲਾਂ ਬੜੀਆਂ ਚੱਲਦੀਆਂ ਨੇ।
ਬਿਲਕੁਲ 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 ਜੀ ਬਿਲਕੁਲ।
ਮੈਂ ਦੇਖਿਆ ਸਾਡੇ ਯਾਰ ਵੀ ਯਾਰ ਹੈ, ਸਾਡੇ ਦੁਸ਼ਮਣਾਂ ਦਾ ਵੀ ਸਭ ਨੂੰ ਪਤਾ ਹੈ, ਅਸੀਂ ਤੇ ਯਾਰਾਂ ਲਈ ਨਰਕਾਂ ਤੱਕ ਜਾਂਦੇ।
ਹੂੰ।
ਉਹ ਰੀਲ ਤੇ ਲੋਕ ਬੱਚੇ ਰੀਲਾਂ ਬਣਾਉਂਦੇ ਨੇ ਸਭ।
ਬਿਲਕੁਲ, ਤੇ ਉਹਨਾਂ ਦੀ ਮੁੱਛ ਦੀ ਕੁੰਡੀ ਕਰਨ 'ਚ ਕਹਿੰਦੇ ਕਿੰਨਾ ਟਾਈਮ ਲੱਗਿਆ, ਉਹ ਕਹਿੰਦੇ ਦਿਨ ਦੁਣ ਤਾਂ ਯਾਦ ਨਹੀਂ, ਸਾਲ ਪਤਾ ਨਹੀਂ ਕਿੰਨੇ ਲੱਗ ਗਏ ਆ। ਉਹ ਰੀਲ ਵੀ ਉਹਨਾਂ ਦੀ ਆ।
ਬਾਈ ਆ ਨਹੀਂ, ਮੁੱਛ ਤੇ ਤੁਹਾਡੀ ਵੀ ਕੁੰਡੀ ਹੁਣ ਪਤਾ ਨਹੀਂ ਸਾਲ ਕਿੰਨੇ ਲੱਗੇ ਆ।